ਜੋ ਸੰਗਤ ਦੇ ਸਹਿਯੋਗ ਦੇ ਸਦਕਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭੂ ਦੱਸੇ ਤਿਨ ਜਾਉ। ਹਉ ਪੰਥ ਦਸਾਈ, ਕੋਈ ਮੈਨੂੰ ਗੁਰਮੁਖ ਪਿਆਰਾ, ਗੁਰੂ ਦਾ ਨਾਮ ਜਪਣ ਵਾਲਾ, ਗੁਰੂ ਦੇ ਨਾਲ ਜੁੜਿਆ ਹੋਇਆ ਮੈਨੂੰ ਉਸ ਵਾਹਿਗੁਰੂ ਦੇ ਦਰ ਦਾ ਰਾਹ ਦੱਸ ਦਵੇ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਤੇ ਮੈਂ ਉਸ ਰਾਹ ਤੇ ਚੱਲ ਕੇ, ਉਸ ਮਾਰਗ ਤੇ ਚੱਲ ਕੇ ਜਾ ਕੇ ਆਪਣੇ ਪ੍ਰਭੂ ਨੂੰ ਮਿਲ ਲਵਾਂ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪਿਛੈ ਲਾਗ ਫਿਰਾਉ। ਜਿਹੜੇ ਉਸ ਵਾਹਿਗੁਰੂ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਪਿਆਰ ਉਸ ਵਾਹਿਗੁਰੂ ਦੇ ਨਾਲ ਪੈ ਗਿਆ ਹੈ, ਮੈਨੂੰ ਵੀ ਨਹੀਂ ਯਤਨ ਕਰਕੇ ਮਿਹਰ ਕਰੋ, ਮੈਂ ਵੀ ਉਹਨਾਂ ਦੇ ਪਿੱਛੇ ਲੱਗ ਕੇ, ਭਾਵ ਕਿ ਉਸ ਮਾਰਗ ਤੇ ਚੱਲ ਕੇ ਮੈਂ ਵੀ ਤੁਹਾਡੇ ਦਰ ਦੇ ਨਾਲ, ਤੁਹਾਡੇ ਸਿਮਰਨ ਦੇ ਨਾਲ ਜੁੜ ਜਾਵਾਂ। ਕਰ ਮਿੰਨਤ ਕਰ ਜੋਦੜੀ, ਮੈਂ ਮਿੰਨਤ ਕਰ ਰਿਹਾ, ਭਾਵ ਕਿ ਵਾਹਿਗੁਰੂ ਤੁਹਾਡਾ ਤਰਲਾ ਕਰ ਰਿਹਾ ਵਾਂ, ਜੋਦੜੀ ਕਰ ਰਿਹਾ ਵਾਂ। ਪ੍ਰਭ ਮਿਲਣਾ ਕਾ ਚਾਉ, ਮੈਨੂੰ ਵਾਹਿਗੁਰੂ ਦੇ ਨਾਲ ਮਿਲਣ ਦਾ ਚਾਅ ਹੈ, ਇੱਕ ਤਾਂਘ ਹੈ। ਮੇਰੇ ਭਾਈ ਜਿਨਾ ਕੋਈ ਮੋਕੋ ਹਰ ਪ੍ਰਭ ਮੇਲ ਮਿਲਾਏ। ਹੇ ਮੇਰੇ ਭਾਈ ਗੁਰਮੁਖ ਪਿਆਰਿਓ, ਕੋਈ ਮੈਨੂੰ ਉਸ ਵਾਹਿਗੁਰੂ ਦੇ ਨਾਲ ਮੇਲ ਦਵੇ, ਉਸ ਵਾਹਿਗੁਰੂ ਦੀ ਸਮਝ ਆ ਜਾਵੇ, ਮੇਰਾ ਮਨ ਇੱਕ ਮਿੱਕ ਹੋ ਜਾਵੇ। ਹਉ ਸਤਿਗੁਰ ਵਿਟੋਂ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਮੈਂ ਉਸ ਸਤਿਗੁਰ ਤੋਂ ਬਲਿਹਾਰਨੇ ਜਾਣਾ ਵਾਂ, ਕੁਰਬਾਨ ਜਾਣਾ ਵਾਂ, ਜਿਹਦੀ ਮਿਹਰ ਦੇ ਸਦਕਾ, ਜਿਹਦੀ ਬਾਣੀ ਦੇ ਸਦਕਾ ਸਾਨੂੰ ਉਸ ਵਾਹਿਗੁਰੂ ਦੇ ਦਰਸ਼ਨ ਹੋ ਜਾਣ। ਰਹਾਉ। ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ। ਮੈਂ ਨਿਮਰਤਾ ਨੂੰ ਧਾਰਨ ਕਰਦਿਆਂ ਹੋਇਆਂ ਇੱਕ ਨਿਮਾਣਿਆਂ ਦੀ ਤਰ੍ਹਾਂ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ। ਵੱਡਿਆਂ ਸੋ ਕਿਆ ਰੀਸ, ਜਿੱਥੈ ਨੀਚ ਸਮਾਲੀਅੜਾ, ਤਿੱਥੈ ਨਦਰ ਤੇਰੀ ਬਖਸ਼ੀਸ। ਮੈਂ ਨਿਮਾਣਾ ਹੋ ਜਾਵਾਂ, ਨਿਤਾਣਾ ਹੋ ਜਾਵਾਂ, ਤੇਰੀ ਮਿਹਰ ਸਮ੍ਰਿਤੀ ਹੋ ਜਾਵੇ। ਹਉ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ, ਗੁਰੂ ਦੇ ਦਰ ਦੇ ਨਾਲ, ਗੁਰੂ ਦੇ ਕੋਲ ਬਹਿ ਜਾਵਾਂ। ਨਿਮਾਣਿਆਂ ਗੁਰ ਮਾਣ ਹੈ, ਤੂੰ ਮਾਣ ਨਿਮਾਣਿਆਂ ਦਾ, ਨਿਤਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਗੁਰ ਸਤਿਗੁਰ ਕਰੇ ਸਾਬਾਸ, ਪਾਤਸ਼ਾਹ ਐਸੋ ਜੀ ਬਖਸ਼ਿਸ਼ ਕਰੇ, ਇਹੋ ਜਿਹਾ ਆਸਰਾ ਦਵੇ। ਹਉ ਗੁਰ ਸਾਲਾਹੇ ਨਾ ਰਜੋ, ਮੈਂ ਮੇਲੇ ਹਰ ਪ੍ਰਭ ਪਾਸ, ਮੈਂ ਤੇਰੀ ਸਿਫਤ ਸਲਾਹ ਕਰਦਾ, ਤੇਰਾ ਨਾਮ ਸਿਮਰਨ ਕਰਦਾ, ਤੇਰੀ ਸੇਵਾ ਕਰਦਿਆਂ ਕਦੇ ਵੀ ਰੱਜਾਂ ਨਾ। ਮੈਂ ਮੇਲੇ ਹਰ ਪ੍ਰਭ ਪਾਸ, ਤੇ ਮੈਨੂੰ ਮੇਰਾ ਉਹ ਮਾਲਕ ਵਾਹਿਗੁਰੂ ਮਿਲ ਜਾਵੇ। ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਏ। ਜਿੰਨਾ ਵੀ ਸੰਸਾਰ ਹੈ, ਉਸ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਲੋਚ ਰਿਹਾ, ਪ੍ਰਭੂ ਨੂੰ ਮਿਲਣਾ ਲੋਚ ਰਿਹਾ ਹੈ। ਪਰ ਜਿੰਨਾ ਚਿਰ ਅਸੀਂ ਯਤਨਸ਼ੀਲ ਨਹੀਂ ਹੁੰਦੇ, ਨਿਮਾਣੇ ਨਹੀਂ ਹੁੰਦੇ, ਨਿਤਾਣੇ ਨਹੀਂ ਹੁੰਦੇ, ਇਸ ਮਨ ਵਿੱਚ ਉਸ ਵਾਹਿਗੁਰੂ ਦਾ ਵਾਸਾ ਨਹੀਂ ਹੋ ਹੁੰਦਾ, ਉਨਾ ਚਿਰ ਅਸੀਂ ਹੰਕਾਰ ਦੇ ਵਸ ਪਏ ਰਹਿੰਦੇ ਹਾਂ। ਬਿਨ ਭਾਗਾਂ ਦਰਸ਼ਨ ਥੀਐ, ਭਾਗਹੀਣ ਬਹਿ ਰੋਏ। ਜਿਹੜੇ ਬਿਨ ਭਾਗਾਂ ਤੋਂ, ਭਾਵ ਕਿ ਗੁਰੂ ਦੀ ਸੰਗਤ ਨਾਲ ਨਹੀਂ ਜੁੜੇ, ਭਾਗਹੀਣ ਰਹਿ ਗਏ, ਉਹ ਸੰਸਾਰ ਚ ਅਣਜਾਏ ਹੀ ਜੀਵਨ ਗੁਜ਼ਾਰ ਜਾਂਦੇ ਨੇ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨਾ ਮਿਟੈ ਕੋਏ। ਜਿਨ੍ਹਾਂ ਨੇ ਇਸ ਵਾਹਿਗੁਰੂ ਦੇ ਦਰ ਨਾਲ ਜੁੜ ਗਏ, ਗੁਰੂ ਦੇ ਭਾਣੇ ਵਿੱਚ ਆ ਗਏ, ਗੁਰੂ ਦੀ ਰਜ਼ਾ ਵਿੱਚ ਆ ਗਏ, ਉਹਨਾਂ ਦੇ ਲੇਖਾਂ ਨੂੰ ਕੋਈ ਮਿਟੋ ਨਹੀਂ ਸਕਦਾ। ਆਪੇ ਸਤਿਗੁਰ ਆਪ ਹਰਿ ਆਪੇ, ਆਪੇ ਮੇਲ ਮਿਲਾਏ, ਤੇ ਉਹਨਾਂ ਨੂੰ ਆਪ ਗੁਰੂ ਮਿਹਰ ਕਰਕੇ, ਗੁਰੂ ਕਿਰਪਾ ਕਰਕੇ, ਨਜ਼ਰ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਆਪੇ ਦਇਆ ਕਰ ਮੇਲਸੀ, ਦਇਆ ਭਾਵ ਕੀ ਮਿਹਰ ਕਰਕੇ ਮੇਰੇ ਤੇ ਤਰਸ ਖਾ ਕੇ ਆਪਣੇ ਨਾਲ ਮੇਲ ਲਵੋ, ਆਪਣੇ ਦਰ ਘਰ ਦੇ ਨਾਲ ਜੋੜ ਲਵੋ। ਗੁਰ ਸਤਿਗੁਰ ਪਿੱਛੈ ਜਾਏ, ਮੈਂ ਗੁਰੂ ਦੱਸੇ ਮਾਰਗ ਤੇ ਚੱਲਾਂ। ਸਭ ਜਗ ਜੀਵਨ ਜਗ ਆਪ ਹੈ। ਇਹ ਜਿੰਨਾ ਵੀ ਸਾਰਾ ਜਗਤ ਹੈ, ਜਿੰਨੇ ਵੀ ਜੀਵਨ ਜ਼ਿੰਦਗੀ ਜਿਉ ਰਹੇ ਨੇ, ਸਭ ਕੁਝ ਤੂੰ ਆਪੇ ਸੰਸਾਰ ਤੇ ਭੇਜੇ ਹੋਏ ਨੇ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲੈ ਸਮਾਏ। ਤੇ ਤੇਰੇ ਸਦਕਾ ਹੀ ਜਨਮ ਹੁੰਦਾ ਹੈ, ਤੇਰੇ ਸਦਕਾ ਹੀ ਮਨੁੱਖ ਦੇ ਸਰੀਰ ਦਾ ਨਾਸ ਹੋ ਜਾਂਦਾ ਹੈ। ਤੇਰੀ ਮਿਹਰ ਹੋਵੇ ਤੇ ਮੈਂ ਜਲ ਵਿੱਚ ਜਲ ਦੇ ਵਾਂਗ ਸਮਾ ਜਾਵਾਂ, ਜੇ ਤੇਰੇ ਨਾਮ ਦੇ ਨਾਲ ਮੈਨੂੰ ਆਸਰਾ ਮਿਲ ਜਾਵੇ। ਸੋ ਇੰਨੀਆਂ ਕੁ ਬੇਨਤੀਆਂ।